ਬਾਈ ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ ਜੀ, ਕੱਲ ਆਪਾਂ ਵੱਢੀ ਦੀ 1692, ਅੱਜ ਵੀ ਆਪਾਂ ਆਏ ਆ ਪਿੰਡ ਸੰਧਰੌਲੀ। ਆਹ ਮੁੰਡੇ ਦੀ ਵੱਢਣ ਆਏ ਆ ਜੀਰੀ ਆਪਾਂ ਅੱਜ, ਤੇ ਕਹਿੰਦਾ ਸਾਡੀ ਵੀ ਵੱਢ ਕੇ ਆਓ ਜੀਰੀ। ਜੀਰੀ ਥੋੜੀ ਜਿਹੀ ਗਿਰੀ ਵੀ ਆ, 1692 ਚੱਲ ਰਹੀ ਹੈ ਜੀ। ਤੇ ਲਾਣੇਦਾਰ ਵੀ ਲੱਗਿਆ ਵਾ ਨਾਲ ਸਿੱਟੇ ਵੱਢਣ ਉਹਦੀ ਵੀ। ਤੇ ਤੁਹਾਨੂੰ ਟਰਾਲੀ 'ਚ ਵੀ ਦਿਖਾਵਾਂਗੇ ਮਾਲ ਵੀ ਕਿਵੇਂ ਆ, ਸਫਾਈ ਸਫੂਈ ਵਧੀਆ ਵੱਢਦੀ ਆ ਮਸ਼ੀਨ?
ਹਾਂਜੀ।
ਸਫਾਈ ਸਫੂਈ ਪੂਰੀ ਆ?
ਹਾਂ ਜੀ।
ਹੈਂ? ਤੇ ਹੁਣ ਆਪਣਾ ਚੈਨਲ ਸਬਸਕ੍ਰਾਈਬ ਕਰਾਈਂ ਵੱਧ ਵੱਧ, ਠੀਕ ਆ? ਫਿਰ ਆਪਾਂ ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ ਹੋਰ ਹੋਰ, ਜਿਉਂ ਜਿਉਂ ਸਬਸਕ੍ਰਾਈਬ ਹੋਊ।
ਠੀਕ ਹੈ ਜੀ।
ਤੇ ਚਲੋ ਚੱਲ ਰਿਹਾ ਜੀ ਕੰਮ, ਤੁਹਾਨੂੰ ਦਿਖਾਉਣੇ ਆ। 1 ਕਿੱਲਾ ਦਾ ਗੇੜ ਵੱਢ ਹੋ ਗਿਆ।
ਪਾਪਾ, ਪਾਪਾ ਜੀ।
1 ਕਿੱਲਾ ਆਪਣਾ ਹੋ ਗਿਆ ਵੱਢ, ਤੇ ਹੁਣ ਦੂਏ ਕਿੱਲੇ 'ਚ ਲੱਗੇ ਆ ਲਾਉਣ। ਤੇ ਟਰੈਕਟਰ ਮੁੰਡੇ ਦਾ 9000। ਇਹ ਕਿੰਨੇ ਮਾਡਲ ਆ ਟਰੈਕਟਰ? ਟਰੈਕਟਰ ਕਿੰਨੇ ਮਾਡਲ ਆ ਜੀ ਇਹ? 19 ਮਾਡਲ, 2019 ਮਾਡਲ ਟਰੈਕਟਰ। ਵਧੀਆ ਚੱਲਦਾ ਜੀ ਹੁਣ ਤਾਂ ਕੰਮ? ਵਧੀਆ ਚੱਲਦਾ ਜੀ ਕੰਮ। ਕਿੱਲੇ ਕੁ ਦਾ ਗੇੜ ਹੋ ਗਿਆ ਵੱਢ।
ਤੇ ਵੀ ਵਧੀਆ, ਇੱਕ ਨੰਬਰ ਵਢਾਈ ਹੋ ਰਹੀ ਹੈ।
ਠੀਕ ਆ, ਤੇ ਅੱਧੇ ਕੁ ਕਿੱਲੇ ਦਾ ਗੇੜ ਰਹਿ ਗਿਆ ਆਪਣਾ, ਹਨਾ? ਵਧੀਆ ਜੀ, ਮਾਲ ਮੂਲ ਸਾਫ ਆ ਟਰਾਲੀ 'ਚ, ਹਨਾ ਜੀ?
ਬਿਲਕੁਲ ਸਾਫ ਆ।
ਠੀਕ ਹੈ, ਠੀਕ। ਲੱਗਿਆ ਹੋਇਆ ਜੀ ਮੁੰਡਾ ਕੰਮ। ਥੋੜੀ ਜਿਹੀ ਗਿਰੀ ਵੀ ਚ ਆਉਂਦੀ, ਥੋੜੀ ਜਿਹੀ ਦਿੱਕਤ ਆ, ਤੇ ਹੌਲੀ ਹੌਲੀ ਕਰਕੇ ਵੱਢਣੀ ਪੈਂਦੀ ਆ।
ਜ਼ਿਆਦੇ ਆ ਨਾ ਜੀ।
ਹਾਂ, ਉਲਝੀ ਵੀ ਆ ਚਾਰ।
ਧਰਤੀ ਤੇ ਪਈ ਆ ਜਮਾਂ, ਹਾਂ। ਉਲਝੀ ਹੋਈ ਆ।
ਠੀਕ ਹੈ। ਤੇ ਆਹ ਮੁੰਡੇ ਦਾ ਟਰੈਕਟਰ ਆ ਜੀ, ਮੈਸੀ 9000। ਤੇ ਟਰਾਲੀ 'ਚ ਤੁਹਾਨੂੰ ਦਿਖਾਉਂਦੇ ਆ ਸਫਾਈ। ਲਓ ਜੀ ਬਾਈ, ਕਰੋ ਚੈੱਕ ਸਫਾਈ ਜੀਰੀ ਦੀ। ਵਧੀਆ ਬਣਾ ਦੇਣਾ ਲਾਣੇਦਾਰ ਦੀ। ਵਧੀਆ ਚੱਲਦਾ ਜੀ ਕੰਮ?
ਹਾਂ ਵੀਰੇ, ਵਧੀਆ।
ਤੇ ਵੱਢਿਆ ਗਿਆ ਆਪਣਾ ਆਹ ਖੇਤ ਵੱਢਿਆ ਗਿਆ, ਤੇ ਉਹ ਰਹਿ ਗਿਆ ਅੱਧਾ ਕਿੱਲੇ ਦਾ ਗੇੜ।
ਪਰਸੋਂ ਨੂੰ ਉੱਧਰ ਆ ਜਾਇਓ ਜੀ।
ਪਰਸੋਂ ਨੂੰ ਆਪਾਂ ਨੇ ਇਹਨਾਂ ਦੀ ਵੱਢਣੀ ਆ 26, ਉਹ ਤਾਂ ਜੀਰੀ ਖੜੀ ਆ, ਹਨਾ?
ਹਾਂ, ਉਹ ਖੜੀ ਆ।
ਉਹ ਆਪਾਂ ਵੱਢ ਕੇ ਆਵਾਂਗੇ, ਉਹ ਜੀਰੀ ਖੜੀ ਆ, ਇਹ ਥੋੜੀ ਜਿਹੀ ਗਿਰੀ ਵੀ ਤੀ। ਤੇ ਚਲੋ ਬਾਕੀ ਚੱਲ ਰਹੀ ਹੈ ਜੀ ਵਧੀਆ।
ਉਹ ਸਾਰੀ ਓ ਖੜੀ ਆ ਜੀ। ਉਹ ਸਾਰੀ ਖੜੀ ਆ ਜੀ।
ਸਾਰੀ ਖੜੀ ਆ?
ਹਾਂ, ਇਹ ਤਾਂ ਸਾਰੀ ਖੜੀ ਆ ਜੀ।
ਫਿਰ ਉਹ ਤਾਂ ਵਧੀਆ ਵੱਢੀ ਜਾਊ, ਹਨਾ?
ਉਹ ਤਾਂ ਠੀਕ ਵੱਢੀ ਜਾਂਦੀ ਇਹ ਵੀ ਵਧੀਆ ਜੀ, ਕੋਈ ਦਾਣਾ ਨਹੀਂ ਹੈਗਾ ਜੀ, ਸਾਫ ਜੀ।
ਹਾਂ, ਵਧੀਆ ਵੱਢੀ ਜਾ ਰਹੀ ਹੈ।
ਠੀਕ ਹੈ। ਲਓ ਜੀ ਬਾਈ ਜੀ, ਕੱਲ ਆਪਾਂ ਵੱਢ ਆਏ ਤੇ ਜੀਰੀ ਦੋ, ਉਹ ਫਿਰ ਉਹ ਦੂਈ ਮਸ਼ੀਨ ਲਿਆਣੀ ਪਈ। ਇਹ ਤਾਂ ਰੁੱਸ ਗਈ ਸੀ ਉੱਥੇ ਗਿੱਲੇ 'ਚ, ਹਨਾ ਨੀ? ਦੂਈ ਵੀ ਰੁੱਸ ਗਈ, ਦੂਈ ਦਾ ਹੋ ਗਿਆ ਪੈਂਚਰ, ਇਹਦੀ ਸੀਲ ਲੀਕ ਹੋ ਗਈ। ਗੇਅਰ ਤੋਂ ਜਿਹੜੀ ਆਉਂਦੀ ਆ ਹੁਣ, ਉਹ ਸੀਲ ਲੱਗੇ ਆ ਪਾਉਣ। ਦੂਈ ਦਾ ਹੋ ਗਿਆ ਟਾਇਰ ਪੈਂਚਰ ਵੱਡਾ ਹੀ, ਦੋਵਾਂ ਦਾ ਹੋ ਗਿਆ ਕੰਮ।
ਉਹਦੇ 'ਚ 13 ਦੀ ਗੋਟੀ ਹੋਊਗੀ।
ਸਰ, ਇਹਦਾ ਸੀਲ ਪਈ ਵੀ ਹੋ ਸਕਦੀ ਆਪਣੇ ਕੋਲ ਉਹ ਝੋਲੇ 'ਚ, ਹਨਾ? ਹਾਂ, ਕੁਛ ਪਿਆ ਇਹਨਾਂ ਕੋਲ, ਮਾੜਾ ਜਿਹਾ ਗੌਰ ਕਰ ਲਈ।
ਕੋਈ ਨਹੀਂ, ਦੇਖ ਲੈਂਦੇ।
ਸੁੱਕੀ ਹੋਊ ਸੀਲ ਇਹ, ਹਨਾ?
ਗਰਮ ਬਾਹਲੀ ਹੋ ਗਈ ਕੱਲ੍ਹ।
ਕੱਲ੍ਹ ਜ਼ੋਰ ਲੱਗ ਗਿਆ, ਕੱਲ੍ਹ ਸੀਲ ਸੂਲ ਪਾਉਣੇ ਆ ਤੇ ਫਿਰ ਅੱਜ ਦਾ ਬਾਈ ਕੰਮ ਹੈ ਨਹੀਂ, ਕੱਲ੍ਹ ਨੂੰ ਹੈਗਾ। ਕੱਲ੍ਹ ਨੂੰ ਉਹ ਵੀ ਗਏ ਨੇ ਤੇਰੇ ਆੜੀ, ਉਹ ਵੀ ਦੋਵਾਂ ਦੋਵਾਂ ਦਾ ਕੱਲ੍ਹ ਨੂੰ ਦੋ।
ਕੋਈ ਚੱਕਰ ਨਹੀਂ।
ਹਾਂ, ਅੱਜ ਆਪਾਂ ਹੈਗੇ ਆ ਵਿਹਲੇ, ਅੱਜ ਇਹਦਾ ਕੰਮ ਕੁੰਮ ਕਰਕੇ।
ਖਬਰ ਇਹ ਵੀ ਨਹੀਂ ਪਤਾ ਅੱਜ ਆ ਜਾਣਾ।
ਹਾਂ, ਕੋਈ ਪਤਾ ਨਹੀਂ ਗਰਮੀ ਕਰਕੇ। ਤੇ ਬਾਕੀ ਆ ਬਾਈ ਇਹਦਾ ਤੇਲ ਆਪਾਂ ਨੇ ਕੱਢਤਾ ਸੀ ਰਾਤ ਦੋਵਾਂ ਦਾ, ਹੁਣ ਨਵਾਂ ਉੱਪਰ ਤੇਲ ਪਾ ਦਾਂਗੇ, ਉਦੋਂ ਆਪਾਂ ਲਿਆਂਦਾ ਤੀ। ਉਹ ਹੋਇਆ ਗਿੱਲਾ ਤੀ ਵਿੱਚੇ ਉਹ ਤੀ ਹਨਾ, ਆਹ ਪਲੇਟ ਪਲੂਟ ਜੀ ਵੀ ਟੁੱਟ ਗਈ ਕੱਲ੍ਹ, ਫਿਰ ਇਹਦੇ ਨਾਲ ਤਾਂ ਕੰਮ ਚੱਲੇ ਹੀ ਨਹੀਂ। ਤੇ ਬਾਕੀ ਇਹਦਾ ਵੀ ਆਪਾਂ ਨੇ ਤੇਲ ਕੱਢਤਾ ਸੀ, ਟਾਇਰ ਆਪਾਂ ਧਰਿਆ ਏ ਚਾਚੇ ਕੋਲ, ਇਹਦਾ ਵੀ ਨਟ ਖੋਲਿਆ ਪਿਆ। ਬਾਕੀ ਬਾਈ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।